Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਲਾਮੀ ਕਿਹਨੂੰ ਕਹਿੰਦੇ ਨੇ? ਗੁਲਾਮ ਮਨੁੱਖ ਦੀ ਆਪਣੀ ਕੋਈ ਵੀ ਹੈਸੀਅਤ, ਆਪਣੀ ਉਹਦੀ ਕੋਈ ਵੀ ਜ਼ਿੰਦਗੀ ਨਹੀਂ ਹੁੰਦੀ। ਗੁਲਾਮ ਮਨੁੱਖ ਇਸ ਤਰ੍ਹਾਂ ਹੁੰਦਾ ਜਿਵੇਂ ਇੱਕ ਚਿੜੀ ਕਿਸੇ ਦੀ ਮੁੱਠ ਦੇ ਵਿੱਚ ਹੋਵੇ, ਉਹ ਮਨੁੱਖ ਭਾਵੇਂ ਉਸ ਚਿੜੀ ਨੂੰ ਉਡਾ ਦੇਵੇ ਤੇ ਭਾਵੇਂ ਮਾਰ ਦੇਵੇ। ਇਦਾਂ ਹੀ ਇੱਕ ਵਾਰ ਭਾਈ ਸੁਥਰਾ ਜੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੇ ਕੋਲ ਆਪਣੀ ਮੁੱਠੀ ਦੇ ਵਿੱਚ ਚਿੜੀ ਲੈ ਕੇ ਚਲਾ ਗਿਆ। ਕਹਿਣ ਲੱਗਾ, ਮਹਾਰਾਜ, ਮੇਰੀ ਮੁੱਠੀ ਦੇ ਵਿੱਚ ਚਿੜੀ ਆ, ਮੈਨੂੰ ਇਹ ਦੱਸੋ ਇਹ ਚਿੜੀ ਜੀਂਦੀ ਆ ਜਾਂ ਮਰੀ ਆ? ਧੰਨ ਗੁਰੂ ਹਰਗੋਬਿੰਦ ਮਹਾਰਾਜ ਜਾਣਦੇ ਸਨ ਕਿ ਇਹ ਜਿਹੜਾ ਭਾਈ ਸੁਥਰਾ ਬੜਾ ਮਜ਼ਾਕੀ ਆ, ਕਿ ਜੇ ਅਸੀਂ ਆਖ ਦਿੱਤਾ ਕਿ ਚਿੜੀ ਜਿਉਂਦੀ ਆ ਤੇ ਇਹਨੇ ਮੁੱਠ ਨੱਪ ਕੇ ਚਿੜੀ ਮਾਰ ਦੇਣੀ, ਤੇ ਜੇ ਇਹਨੂੰ ਅਸੀਂ ਆਖ ਦਿੱਤਾ ਕਿ ਚਿੜੀ ਮਰੀ ਹੋਈ ਆ ਤੇ ਇਹਨੇ ਮੁੱਠ ਖੋਲ ਕੇ ਉਡਾ ਦੇਣੀ। ਮਹਾਰਾਜ ਕਹਿੰਦੇ, ਭਾਈ, ਜਿਹੜੀ ਚੀਜ਼, ਜਿਹੜਾ ਜੀਵ ਦੂਜੇ ਦੀ ਮੁੱਠੀ ਵਿੱਚ ਹੋਵੇ, ਨਾ ਉਹ ਜਿਉਂਦਾ ਹੁੰਦਾ ਤੇ ਨਾ ਉਹ ਮਰਿਆ ਹੁੰਦਾ। ਇਸੇ ਤਰ੍ਹਾਂ ਜਿਹੜਾ ਗੁਲਾਮ ਮਨੁੱਖ, ਉਹ ਨਾ ਜਿਉਂਦਾ ਹੁੰਦਾ ਤੇ ਨਾ ਮਰਿਆ ਹੁੰਦਾ, ਕਿਉਂਕਿ ਉਹਦਾ ਕੋਈ ਵੀ ਹੱਕ ਹਕੂਕ ਨਹੀਂ ਹੁੰਦਾ। ਉਹਦੇ ਹੱਕ ਹਕੂਕ ਉਹਦੇ ਉੱਤੇ ਹਕੂਮਤ ਕਰਨ ਵਾਲੇ ਮਨੁੱਖ ਦੇ ਹੁੰਦੇ। ਉਹ ਹਕੂਮਤ ਕਰਨ ਵਾਲਾ ਮਨੁੱਖ ਭਾਵੇਂ ਉਹਨੂੰ ਜਿਉਂਦਾ ਰੱਖ ਲਵੇ ਤੇ ਭਾਵੇਂ ਉਹਨੂੰ ਮਾਰ ਲਵੇ।